ਅੱਜ ਭਾਈ ਦੇਸਾ ਸਿੰਘ ਜੀ ਤੇ ਭਾਈ ਅਮਰਜੀਤ ਸਿੰਘ ਜੀ ਨਗਰ ਧਾਰੀਵਾਲ ਤੋਂ, ਇਹਨਾਂ ਨੂੰ ਅਸੀਂ ਥੋੜ੍ਹੀ ਸੇਵਾ ਲਿਆ ਕੇ ਦਿੱਤੀ ਆ ਬਾਜੀਆਂ ਦੀ। ਇਹ ਜੋੜ ਮੇਲੇ ਜਾਂਦੇ ਆ ਸਿੰਘ ਦੋਵੇਂ, ਵਿਚਾਰੇ ਲੱਤਾਂ ਤੋਂ ਕੁਛ ਆਰੀ ਆ। ਚੱਲ ਫਿਰ ਜਿਹੜਾ ਮਤਲਬ ਪੂਰਾ ਸਹੀ ਤਰੀਕੇ ਨਾਲ ਨਹੀਂ ਕਿ ਚੱਲ ਸਕਦੇ, 100% ਜਿਹੜਾ ਲੱਤਾਂ ਤੋਂ ਇਹ ਮਤਲਬ ਨਹੀਂ ਸਹੀ। ਤੇ ਇਹਨਾਂ ਨੇ ਸਾਨੂੰ ਗੁਜ਼ਾਰਿਸ਼ ਕੀਤੀ ਸੀ ਕਿ ਸਾਨੂੰ ਥੋੜ੍ਹੀਆਂ ਬਹੁਤੀਆਂ ਬਾਜੀਆਂ ਲਿਆ ਕੇ ਦਿਓ। ਪਹਿਲਾਂ ਵੀ ਨਾਲ ਇਹ ਬਾਜੀਆਂ ਵੇਚਦੇ, ਨਾਲ ਇਹ ਆਪਣਾ ਪੰਘੂੜਾ ਲਾਉਂਦੇ ਆ ਤੇ ਆਪਣੀ ਕਿਰਤ ਕਰਕੇ ਜਿਹੜਾ ਆਪਣਾ ਖਾਂਦੇ ਆ, ਕਿਸੇ ਦੇ ਅੱਗੇ ਹੱਥ ਜੋੜ ਕੇ ਕਿਤੋਂ ਮੰਗਦੇ ਨਹੀਂ ਗੇ। ਤੇ ਅੱਜ ਅਸੀਂ ਇਹਨਾਂ ਨੂੰ ਅੱਜ ਹੀ ਸੇਵਾ ਲਿਆ ਕੇ ਦਿੱਤੀ ਬਾਜੀਆਂ ਦੀ। ਤੇ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜੀ ਆਪਣੀ ਸੱਚੀ ਸੁੱਚੀ ਜਿਹੜੀ ਕਿਰਤ ਕਰਦੇ ਰਹਿਣ, ਮਿਹਨਤ ਕਰਦੇ ਰਹਿਣ ਤੇ ਆਪਣਾ ਜਿਹੜਾ ਪਰਿਵਾਰ ਜਿਹੜਾ ਪਾਲਦੇ ਰਹਿਣ। ਬਾਕੀ ਹੋਰ ਅਸੀਂ ਸੇਵਾ ਬੜੀਆਂ ਕਰਦੇ ਹਾਂ, ਲੰਗਰਾਂ ਦੀਆਂ ਸੇਵਾ ਅਸੀਂ ਕਰ ਦਿੰਦੇ ਹਾਂ, ਹੋਰ ਕਿਤੇ ਡੇਰੇ ਦੀ ਸੇਵਾ ਕਰਨੀ ਹੋਵੇ ਉੱਥੇ ਵੀ ਸੇਵਾ ਕਰ ਦਿੰਦੇ ਹਾਂ, ਪਰ ਜਿਹੜੇ ਇਹੋ ਜਿਹੇ ਸਾਡੇ ਗਰੀਬ ਪਰਿਵਾਰ ਆ, ਉੱਥੋਂ ਸਾਡਾ ਜਦੋਂ ਉਹਨਾਂ ਦੀ ਗੱਲ ਚੱਲਦੀ, ਸਾਡਾ ਮੂੰਹ ਉੱਥੇ ਬੰਦ ਹੋ ਜਾਂਦਾ, ਕਿਉਂਕਿ ਜਿੱਥੇ ਸਾਡਾ ਮੂੰਹ ਖੁੱਲ੍ਹਣਾ ਚਾਹੀਦਾ, ਉੱਥੇ ਸਾਡਾ ਮੂੰਹ ਜਿਹੜਾ ਬੰਦ ਹੋ ਜਾਂਦਾ। ਜਦੋਂ ਸੇਵਾ ਦਾ ਨਾਂ ਲੈਂਦੇ ਆ ਵੀ ਕਿਸੇ ਗਰੀਬ ਨੂੰ ਅਸੀਂ ਕੋਈ ਚੀਜ਼ ਲੈ ਕੇ ਦੇਣੀ ਆ, ਉੱਥੇ ਸਾਡੀ ਜ਼ਬਾਨ ਜਿਹੜੀ ਬੰਦ ਹੋ ਜਾਂਦੀ ਆ। ਪਰ ਜਿੱਥੇ ਅਸੀਂ ਲੁਟਾਉਣਾ ਹੋਵੇ ਕਿਸੇ ਨੂੰ, ਉੱਥੇ ਅਸੀਂ ਖੁੱਲ੍ਹਾ ਕਿਸੇ ਨੂੰ ਲੁਟਾ ਕੇ ਆਉਣੇ ਆ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੇ ਪਰਿਵਾਰਾਂ ਦੀ ਆਪਾਂ ਬਾਂਹ ਫੜੀਏ, ਇਹਨਾਂ ਨੂੰ ਆਪਾਂ ਨਾਲ ਲੈ ਕੇ ਚੱਲੀਏ, ਕਿਉਂਕਿ ਸਾਡੇ ਗਰੀਬ ਪਰਿਵਾਰ ਜਿਹੜੇ ਉਹ ਖੁਸ਼ ਆ ਤੇ ਅਸੀਂ ਵੀ ਉਹਨਾਂ ਦੇ ਨਾਲ ਜਿਹੜੇ ਫਿਰ ਖੁਸ਼ ਆ। ਜੇਕਰ ਸਾਡੇ ਪਰਿਵਾਰ ਦੁਖੀ ਆ ਤੇ ਸਾਨੂੰ ਵੀ ਦੁੱਖ ਹੁੰਦਾ। ਅਸੀਂ ਬਹੁਤ ਪਿੰਡਾਂ ਜਾ ਕੇ ਆਉਣੇ ਆ, ਵੇਖੀਦਾ ਬੜੇ ਪਰਿਵਾਰ ਵਿਚਾਰੇ ਦੁਖੀ ਆ, ਕੋਈ ਮੰਜੇ ਤੇ ਵਿਚਾਰਾ ਲੁੜਕਣੀਆਂ ਲੈ ਰਿਹਾ ਵਾ, ਬੜੇ ਹਾਲਾਤ ਖਰਾਬ ਆ। ਇਸ ਕਰਕੇ ਆਪਾਂ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੀਏ ਤੇ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ ਕਿ ਸਤਿਗੁਰਾਂ ਦੇ ਕਾਰਜ ਹੋਰ ਚੜ੍ਹਦੀਆਂ ਕਲਾ 'ਚ ਕਰਨ, ਹੋਰ ਵੱਡੀਆਂ ਬੁਲੰਦੀਆਂ ਵਿੱਚ ਜਾਣ। ਇਹ ਸਾਡੀ ਗੁਰੂ ਅੱਗੇ ਅਰਦਾਸ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੀ ਕੁ ਅਸੀਂ ਸੇਵਾ ਕੀਤੀ ਹੈ, ਇਹ ਸਾਡੀ ਸੇਵਾ ਦੀ ਪ੍ਰਵਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।